ਸਾਤਿਸ਼ਰੀਏ ਕੱਲ ਪੀਬੀ ਬੱਦੀ ਨਮਾਸ਼ਰ ਦੇਖ ਰਹੇ ਹੋ ਚੋਰੀਆਂ ਦੀਆਂ ਵਾਰਦਾਤਾਂ ਦਿਨ ਵਾਰ ਦਿਨ ਇੰਨੀਆਂ ਵਾਧਦੀਆਂ ਜਾ ਰਹੀਆਂ ਨੇ ਕਿ ਹੁਣ ਕਿੰਨਰ ਮਹੰਤ ਵੀ ਘਰਾਂ ਵਿੱਚ ਵਧਾਈ ਦੇਣਗੇ ਚੋਰੀਆਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਲੱਗ ਗਏ ਅਜੇਹਾ ਹੀ ਮਾਮਲਾ ਮਾਚੀਵਾੜਾ ਤੋਂ ਸਾਹਮਣੇ ਆਇਆ ਹੈ ਜਿੱਥੇ ਮਾਚੀਵਾੜਾ ਪੁਲਿਸ ਵੱਲੋਂ ਇੱਕ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਨੂੰ ਕਾਬੂ ਕਰਨ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ ਜਿਸ ਵਿੱਚ ਸਰਗਨਾ ਰੇਨੂ ਮਹੰਤਵਾਸੀ ਬਹਿਲੋਲਪੁਰ ਨਿਰਮਲ ਸਿੰਘ ਗੋਪੀ ਅਤੇ ਜਗਦੀਪ ਸਿੰਘ ਵਾਸੀ ਇੰਦਰਾ ਕਲੋਨੀ ਸ਼ਾਮਲ ਹਨ ਅੱਜ ਮਾਚੀਵਾੜਾ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ 21 ਅਗਸਤ 2024 ਨੂੰ ਸਥਾਨਕ ਗੁਰੂ ਨਾਨਕ ਮੁਹੱਲਾ ਵਿਖੇ ਮਨਮੋਹਨ ਸ਼ਰਮਾ ਦੇ ਘਰ ਚੋਰੀ ਹੋਈ ਸੀ ਜਿਸ ਚ ਉਰਾਨੇ ਘਰ ਚੋਂ ਇੱਕ ਰਿਵਾਲਵਰ ਪੰਜ ਜਿੰਦਾ ਕਾਰਡ ਉਸਤੇ ਗੈਣੇ ਚੋਰੀ ਕਰ ਲੈ ਸਨ ਮਾਛੀਵਾੜਾ ਪੁਲਿਸ ਵੱਲੋਂ ਇਸ ਸਬੰਧੀ ਅਣਪਛਾਤੇ ਚੋਰਾਂ ਖਿਲਾਫ ਮਾਮਲਾ ਦਰਜ ਕਰ ਤੇ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਅਸ਼ਵਨੀ ਗੁੱਟਿਆਲ ਦੇ ਨਿਰਦੇਸ਼ਾਂ ਤਹਿਤ ਪੁਲਿਸ ਟੀਮਾਂ ਦਾ ਗਠਨ ਕਰ ਥਾਣਾ ਮੁਖੀ ਪਵਿੱਤਰ ਸਿੰਘ ਦੀ ਅਗਵਾਈ ਹੇਠ ਮਾਮਲੇ ਨੂੰ ਸੁਲਝਾਉਣ ਦੇ ਯਤਨ ਕੀਤੇ ਜਾ ਰਹੇ ਸਨ ਇਸ ਚੋਰੀ ਕੀਤੇ ਰਿਵਾਲਵਰ ਨਾਲ ਬਹਿਲੋਲਪੁਰ ਵਾਸੀ ਕਿਨਰ ਰੇਨੂ ਮਹੰਤ ਅਤੇ ਉਸਦੇ ਸਾਥੀ ਨਿਰਮਲ ਸਿੰਘ ਤੇ ਜਗਦੀਪ ਸਿੰਘ ਨੇ 2 ਦਿਨ ਪਹਿਲਾਂ ਥਾਣਾ ਚਮਕੌਰ ਸਾਹਿਬ ਵਿਖੇ ਪਿੰਡ ਬਹਿਰਾਮਪੁਰ ਵੇਟ ਵਿਖੇ ਘਰ ਵਿੱਚ ਦਿਨ ਦਿਹਾੜੇ ਦਾਖਲ ਹੋ ਕੇ ਪਿਸਤੌਲ ਦੇ ਜੋਰ ਤੇ ਦੋ ਔਰਤਾਂ ਤੋਂ ਬਾਲੀਆਂ ਚਪਟਕੇ ਲੈ ਗਏ ਮਾਚੀਵਾੜਾ ਪੁਲਿਸ ਵੱਲੋਂ ਨਾਕਾਬੰਦੀ ਕਰ ਰੇਨੂ ਮਹੰਤ ਨਿਰਮਲ ਸਿੰਘ ਤੇ ਜਗਦੀਪ ਸਿੰਘ ਨੂੰ ਕਾਬੂ ਕਰ ਲਿਆ ਜਿਨ੍ਹਾਂ ਕੋਲੋਂ ਚੋਰੀ ਹੋਇਆ ਰਿਵਾਲਵਰ ਕਾਰਤੂਸ ਤੇ ਲੁੱਟੇ ਹੋਏ ਗਹਿਣੇ ਵੀ ਬਰਾਮਦ ਕਰ ਲਏ ਅਉ ਦਿਖਾਉਂਦੇ ਆ ਤੁਹਾਨੂੰ ਮੌਕੇ ਤੇ ਹੋਈ ਪੂਰੀ ਗੱਲਬਾਤ ਇਹ ਨਹੀਂ ਸਾਡੇ ਮਿਤੀ 21 8 2024 ਨੂੰ ਮਛਵਾੜੇ ਸ਼ਹਿਰ ਦੇ ਵਿੱਚ ਹੋਈ ਹੋਈ ਸੀ ਚੋਰੀ ਦੇ ਵਿੱਚ ਮਨਮੋਹਨ ਸ਼ਰਮਾ ਜੀ ਦਾ ਜਿਹੜਾ ਘਰ ਸੀ ਜਿਹੜੇ ਨਹੀਂ ਤੋੜਿਆ ਸੀ ਪਿਉਰੀ ਦੇ ਵਿੱਚ ਕਰਵਾਲਵਤ ਤੇ ਜਿਹੜੇ 4 ਲਾਈਵ ਜਿੰਦਾ ਕਾਰਤੂਸ ਇਹ ਨਾਲ ਚੋਰੀ ਕਰਕੇ ਲੈ ਗਏ ਸੀ ਤੋਂ ਬਨਾ ਕਰਦਾ ਹੋਰ ਵੀ ਇੱਕ ਦਾ ਗਨੇ ਦੀ ਜਿਹੜੀ ਪੂਰੀ ਲੈ ਗਏ ਉਸ ਕੇਸ ਦੀ ਐਮੀਤ ਨੂੰ ਦੇਖਦੇ ਹੋਏ ਵੀ ਇਹ ਵੈਪਨ ਜਿਹੜਾ ਚੋਰੀ ਹੋਇਆ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਾਡੇ ਸੀਨੀਅਰ ਅਫਸਰਾਂ ਵੱਲੋਂ ਜਿਹੜੀਆਂ ਤਿੰਨ ਟੀਮਾਂ ਗਠਿਤ ਕੀਤੀਆਂ ਇਹਨਾਂ ਸੀ ਜਿਹਦੀ ਸੈਂਸਿਟਿਵਿਕ ਤਰੀਕੇ ਨਾਲ ਟੈਕਨੀਕਲ ਤਰੀਕੇ ਨਾਲ ਹੋਮਨ ਇੰਟੈਲੀਜੈਂਸੀ ਦੇ ਰਾਹੀਂ ਕੜੀ ਨਾਲ ਕੜੀ ਜੋੜਦੇ ਉਦੋਂ ਦੇ ਐਸ.ਐਸ.ਪੀ. ਨੂੰ ਪਲੇਸ ਕਰਨ ਲਈ ਬਹਾਵਾਰ ਹੋਏ ਸੀ ਇਹ ਸਾਨੂੰ ਉਦੋਂ ਸਾਡੀ ਪੁਲਿਸ ਪਾਰਟੀ ਨੂੰ ਸਫਲਤਾ ਮਿਲੀ ਹੈ ਕੱਲ ਜਦੋਂ ਸਾਡੇ ਐਸ.ਐਚ.ਓ. ਸਾਹਿਬ ਦੇਣ ਦੀ ਟੀਮ ਨਾਲ ਨਕਲ ਆਇਆ ਸੀ ਉੱਥੇ ਜਿਹੜੇ ਤਿੰਨ ਬੰਦੇ ਆ ਨਿਰਮਲ ਏਲੀਅਸ ਗੋਪੀ ਇੰਦਰਾ ਕਲੋਨੀ ਮਾਛੂੜੇ ਦਾ ਤੇ ਰੈਨੂ ਮਹੰਤਾ ਇਹਦੇ ਬਾਰੇ ਮੈਂ ਦੱਸਣਾ ਚਾਹਣਾ ਰੈਨੂ ਮਹੰਤਾ 5-6 ਮਹੀਨੇ ਪਹਿਲਾਂ ਵੀ ਜਿਹੜੀ ਆ ਐਸਐਮਓ ਸਾਹਿਬ ਸਮਰਾਲੇ ਦੇ ਅਟੈਕ ਹੋਇਆ ਸੀ ਲੁੱਟ ਦੀ ਨੀਅਤ ਨਾਲ ਉਹਦੇ ਵਿੱਚ ਵੀ ਇਹ ਅਰੈਸਟ ਕੀਤੀ ਸੀ ਇਹ ਜਵਾਨ ਤੇ ਸੀ ਉਹ ਨਹੀਂ ਇਹ ਹੁਣ ਜਵਾਨ ਤੇ ਸੀ ਇਸ ਤੋਂ ਬਿਨਾਂ ਇੱਕ ਜਗਦੀਪ ਸਾਨੂੰ ਬਲਵਿੰਦਰ ਸਿੰਘ ਇਹ ਵੀ ਇੰਦਰਾ ਕਲੋਨੀ ਦਾ ਰਹਿਣ ਵਾਲਾ ਸੀ ਇਹਨਾਂ ਬੰਦਿਆਂ ਨੇ ਇਹਦੇ ਘਰੇ ਚੋਰੀ ਕੀਤੀ ਸੀ ਤੇ ਇਹ ਰਵਾਲਵਰ ਚੋਰੀ ਕਰਨ ਤੋਂ ਬਾਅਦ ਇਹਨਾਂ ਨੇ ਬਰਾਮਪੁਰ ਜਿਹੜਾ ਪਿੰਡ ਪੈਂਦਾ ਚਮਕੌਰ ਸਾਹਿਬ ਥਾਣੇ ਦੇ ਵਿੱਚ ਉੱਥੇ ਜਿਹੜਾ ਰੈਨੂ ਮਹੰਤ ਹੈ ਵਿਦਾਈ ਦੇ ਬਹਾਨੇ ਨਾਲ ਉਸ ਘਰਤ ਗਿਆ ਸੀ ਉਸ ਦਿਨ ਪਹਿਲਾਂ ਉਹ ਕੌਰਡੈਂਟਿਫਾਈ ਕਰਨ ਤੋਂ ਬਾਅਦ ਦੋ ਦੂਜੇ ਸਾਥੀਆਂ ਨੂੰ ਲੈ ਕੇ ਬਿਦ ਰਵਾਲਵਰ ਉੱਥੇ ਲੇਡੀ ਜੀ ਜੀ ਹੈ ਵਾਲੀਆਂ ਦੀ ਸਨੇਚਿੰਗ ਕੀਤੀ ਨਾ ਤੇ ਰਵਾਲਵਰ ਵੀ ਤਾਣਿਆ ਨਾ ਪਰ ਜਦੋਂ ਇਹਦੇ ਮੁੰਰੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਬੜੀ ਅਹਿਮ ਕੜੀ ਨਾਲ ਕੜੀ ਜੋੜਦੇ ਅਸੀਂ ਨਾ ਤਿੰਨਾਂ ਬੰਦਿਆਂ ਨੂੰ ਅਰੈਸਟ ਕੀਤਾ ਇਹਨਾਂ ਕੋਲ ਜਿਹੜਾ ਸਾਡਾ ਚੂਰੀਆਂ ਰਵਾਲਵਰ ਸੀ ਉਹ ਬਰਾਮਦ ਕੀਤਾ ਇਸ ਤੋਂ ਬਿਨਾ ਜਿਹੜੀ ਬਹਿਰਾਮਪੁਰ ਦੀ ਲੁੱਟ ਦੀ ਵਾਰਦਾਤ ਸੀ ਉਹ ਵੀ ਟ੍ਰੇਸ ਹੋਈ ਹੈ ਇਸ ਤੋਂ ਇਹਨਾਂ ਦੇ ਨਾਲ ਜਿਹੜੇ ਹੋਰ ਇੱਕ ਹੋਰ ਸਾਥੀ ਚਰਨਜੀਤ ਬਲਵਿੰਦਰ ਸਿੰਘ ਜਿਹੜਾ ਉਸ ਬਹਿਰਾਮਪੁਰ ਦੀ ਖੋਦੇ ਵਿੱਚ ਵੀ ਨਾਲ ਸੀ ਉਸ ਦੇ ਨਾਲ ਇੱਕ ਸੁਖਵਿੰਦਰ ਗੌਰ ਆ ਵਾਈ ਫੋਪ ਅ ਰਾਣਾ ਇਥੇ ਸਮਗਲਰ ਆ ਏ ਏਡਾ ਕਰ ਕਰ ਉਹਦੀ ਘਰ ਵਾਲੀ ਇਹਨਾਂ ਨੂੰ 8 ਗ੍ਰਾਮ ਜਿਹੜੀ ਹੈ ਹੈਰੋਂ ਦੇ ਨਾਲ ਅਹੀ ਰੈਸਟ ਕੀਤਾ ਇਹਨਾਂ ਨੂੰ ਢਾਟ ਸਾਹਿਬ ਗੁਰਦਾਰੇ ਸਾਹਿਬ ਦੇ ਲੱਗ ਗਿਉਂਦੀ ਸਾਡੇ ਜਿਹੜੇ ਦੋ ਕੇਸੇ ਟਰੇਸ ਹੋਇਆ ਉਹਨਾਂ ਇਨਵੈਸਟੀਗੇਸ਼ਨ ਸਾਡੀ ਗੋਇੰਗ ਆ ਉਹਨਾਂ ਦਾ ਰਿਪੋਰਟ ਲੱਗਾ ਹੋਰ ਵੀ ਦੇਖਾਂਗੇ ਇਹਨਾਂ ਨੇ ਕਿੰਨੀਆਂ ਵਾਰਤਾ ਨੂੰ ਅੰਜਾਮ ਦਿੱਤਾ ਇਸ ਤੋਂ ਬਨਾਮ ਵੀ ਦੱਸਣਾ ਚਾਹਣਾ ਜਿਹੜਾ ਨਿਰਮਲ ਗੋਪੀ ਆ ਇਹਦੇ ਆਲਰੇਡੀ ਤਿੰਨ ਪਰਚੇ ਦਰਜ ਨੇ ਰੈਨੂ ਮਹੰਤ ਦੇ ਆਲਰੇਡੀ ਤਿੰਨ ਪਰਚੇ ਦਰਜ ਆ ਜਿਹੜਾ ਜਗਦੀਪ ਆ ਉਹ ਤੇ ਦੋ ਪਰਚੇ ਦਰਜ ਨੇ ਇਹ ਜਿਹੜੀ ਮਹਤਾ ਜੀ ਗਰੋਧਾ ਸਰਗਨਾ ਇਹ ਜੀ ਮੇਰੀ ਹੈ ਜਿਹੜਾ ਜਿਹੜਾ ਇਹ ਬਣਾਇਆ ਦਾ ਚੋਹਰਾ ਪਰੂ ਔਰ ਇਹਨੂੰ ਮਹੰਤ ਜਿਹੜਾ ਗਰੋਧਾ ਸਰਗਨਾ ਵੀ ਸੀ ਇਹ ਆਇਡੈਂਟੀਫਿਕੇਸ਼ਨ ਵੀ ਜਿਹੜੇ ਜਿੱਥੇ ਲੁੱਟ ਕਰਨੀ ਜਾਂਦੀ ਸੀ ਜਗ੍ਹਾ ਦੀ ਪਹਿਚਾਣ ਵੀ ਇਹੀ ਕਰਦਾ ਸੀ ਇਹ ਭੇਸ ਬਦਲ ਕੇ ਬਾਅਦ ਚ ਜਾਂਦਾ ਸੀ ਪਹਿਲਾਂ ਨਾਤਰਿਕ ਵੇਸ਼ ਬਾਅਦ ਚ ਉਹ ਦੂਜੀ ਭੇਸ ਕੰਦੇ ਯੂਬੈਲ ਹੋਈ ਹੈ ਕੋਈ ਹਾਂਜੀ ਹਾਂਜੀ ਪਹਿਲਾਂ ਮਹਤਾਂ ਦੇ ਪੇਜ ਜਾਂਦਾ ਸੀ ਉਸ ਤੋਂ ਬਾਅਦ ਫਿਰ ਜਿਹੜੇ ਆਮ ਬੰਦੇ ਵਾਲੇ ਕੱਪੜੇ ਪਾ ਕੇ ਫਿਰ ਲੁੱਟ ਦੀ ਵਾਰ ਦਾਤ ਨੂੰ ਜਾਂਦਾ ਸੀ ਇਹਦਾ ਚੋਰੀਆਰ ਵਾਲਾ ਉਹਨੇ ਕੋਈ ਹੋਰ ਵਾਰ ਦਾਤ ਵੀ ਕੀਤੀ ਕੋਈ ਐਵੇਂ ਸਾਡੇ ਨੂੰ ਦੱਸਿਆ ਵੀ ਜਿਹੜੀ ਇਹ ਸਾਡੀ ਬਰਾਮਪਰਾਂ ਦੀ ਟਰੇਸ ਹੋਈ ਹੈ ਇਹਦਾ ਰਮਾਨ ਲੱਗਾ ਜਿਹੜੀ ਇਨਵੈਸਟੀਗੇਸ਼ਨ ਹੋਣ ਹੋਰ ਵੀ ਅਹਿਮ ਸਾਕ ਲੱਗਣ ਦੀ ਸੰਭਾਵਨਾ ਹੈ ਇਹ ਤਿੰਨ ਬੰਦੇ ਨਹੀਂ ਗਰੋ ਸੀ ਕਿ ਹੋਰ ਵੀ ਕੁ ਬੰਦੇ ਸ਼ਾਮਿਲ ਹੈਗੇ ਨਹੀਂ ਨਹੀਂ ਇਹ ਤਿੰਨ ਬੰਦੇ ਸੀ ਜਿਹੜੇ ਜਿਨ੍ਹਾਂ ਨੇ ਲੁੱਟ ਦੀ ਵਾਰ ਦੋਤ ਨੂੰ ਜਾਂਦ ਦਿੱਤਾ ਰਵਲਵਰ ਦੇ ਨਾਲ ਗੈਨੇ ਬਰਾ ਕਿਥੇ ਵੇਚਦੇ ਸੀਗੇ ਕੁੱਤੇ ਸੋਏ ਸਰ ਇਹ ਤਾਂ ਜੀ ਗੈਨੇ ਸਾਡੀ ਜਿਹੜੀ ਪ੍ਰੀਮੀਰੀਲੀ ਇਨਵੈਸਟੀਗੇਸ਼ਨ ਤੋਂ ਜਿਹੜਾ ਆ ਆਪਣੇ ਮਸ਼ਹੂਰ ਅਡੇ ਸ਼ਹਿਰ ਦੇ ਇੱਕ ਜੁਲਰ ਹੈ ਜਿਹੜਾ ਇਹਨਾਂ ਤੋਂੜੇ ਲੁੱਟ ਖੋਗੀ ਤੇ ਗੈਨੇ ਜਿਹੜਾ ਜਿੰਨਾ ਲੈ ਸੀ ਉਸ ਨੂੰ ਵੀ ਅਰੈਸਟ ਕਰਕੇ ਸਲਾਖਾਂ ਪਿੱਛੇ ਕਰਾਂਗੇ ਤੇ ਰਿਕਵਰੀ ਵੀ ਪੂਰੀ ਹੋ ਜਾਊਗੀ ਇਹ ਜਿਹੜੇ ਪਰਚੇ ਪਹਿਲਾਂ ਲੁੱਟ ਖੋਦੇ ਆ ਕਿ ਐਂਡੀਪੀ ਐਕਸ ਦੇ ਕਾਹਦੇ ਪਰਚੇ ਇਹਨਾਂ ਦੇ ਪਹਿਲਾਂ ਦੇ ਪਰਚੇ ਇਹਨਾਂ ਦੇ ਇਹਨਾਂ ਦੇ ਜ਼ਿਆਦਾ ਪਰਚੇ ਲੁੱਟ ਖੋਦੇ ਆ ਤੇ ਐਂਡੀਪੀ ਐਸ ਲਈ